ਮੇਰਾ ਨਾਮ ਨਿਮਰਤ ਹੈ। ਮੈਂ ਠੀਕ ਜਿਹੇ ਪਰਿਵਾਰ ਵਿੱਚ ਜੰਮੀ। ਅਸੀਂ ਚਾਰ ਭੈਣਾਂ ਤੇ ਇੱਕ ਭਰਾ ਸੀ। ਮੈਂ ਸਭ ਤੋਂ ਛੋਟੀ ਤੇ ਆਪਣੇ ਪਿਓ ਦੀ ਲਾਡਲੀ ਧੀ ਸੀ। ਮੈਂ ਸਾਰੇ ਭੈਣ ਭਰਾਵਾਂ ਤੋਂ ਸੋਹਣੀ ਤੇ ਸਾਰੇ ਪਿਆਰ ਨਾਲ ਮੈਨੂੰ ਬਾਵਾ ਬਾਵਾ ਕਹਿੰਦੇ। ਦਸ ਸਾਲ ਦੀ ਸੀ ਮੈਂ ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਹੋ ਗਿਆ ਤੇ ਮੇਰੀ ਵੱਡੀ ਭੈਣ ਦਾ ਸਹੁਰਾ ਬਹੁਤ ਹੀ ਸਮਝਦਾਰ ਇਨਸਾਨ ਸੀ ਤੇ ਆਪਣੇ ਏਰੀਏ ਵਿੱਚ ਉਹ ਕਹਿੰਦਾ ਕਹਾਉਂਦਾ ਬੰਦਾ ਸੀ। ਅਸੀਂ ਹਮੇਸ਼ਾ ਕਹਿਣਾ ਕਿ ਅਸੀਂ ਕੋਈ ਮੋਤੀ ਪੁੰਨ ਕੀਤੇ ਹੋਣੇ ਜੋ ਸਾਨੂੰ ਇੰਨਾ ਵਧੀਆ ਪਰਿਵਾਰ ਮਿਲ ਗਿਆ। ਮੇਰੇ ਜੀਜਾ ਜੀ ਬਹੁਤ ਹੀ ਵਧੀਆ ਤੇ ਬੜੇ ਹੀ ਚੰਗੇ ਸੁਭਾਅ ਦੇ ਮਾਲਕ ਸੀ। ਉਹ ਸਾਰੇ ਮੇਰੀ ਭੈਣ ਦੀ ਬਹੁਤ ਇੱਜ਼ਤ ਕਰਦੇ। ਵਿਆਹ ਤੋਂ ਸਾਲ ਬਾਅਦ ਮੇਰੀ ਭੈਣ ਦੇ ਘਰ ਕੁੜੀ ਹੋਈ। ਸਾਰਿਆਂ ਨੇ ਕੁੜੀ ਦਾ ਬਹੁਤ ਚਾਅ ਕੀਤਾ ਤੇ ਇੱਦਾਂ ਹੀ ਦੋ ਸਾਲ ਬੀਤ ਗਏ। ਮੇਰੀ ਭੈਣ ਦੇ ਘਰ ਫਿਰ ਦੂਜੀ ਕੁੜੀ ਹੋ ਗਈ। ਉਸ ਨੂੰ ਵੀ ਪਰਮਾਤਮਾ ਦੀ ਦੇਣ ਸਮਝ ਕੇ ਸਾਰਿਆਂ ਨੇ ਖਿੜੇ ਮੱਥੇ ਕਬੂਲ ਕਰ ਲਿਆ। ਫਿਰ ਕੁਝ ਟਾਈਮ ਪਿਆ, ਜਿਵੇਂ ਸਾਰਿਆਂ ਦੇ ਮਨ ਵਿੱਚ ਮੁੰਡੇ ਦੀ ਖੁਆਇਸ਼ ਹੁੰਦੀ ਹੈ, ਮੇਰੀ ਭੈਣ ਦੇ ਮਨ ਵਿੱਚ ਵੀ ਮੁੰਡੇ ਦੀ ਖੁਆਇਸ਼ ਸੀ। ਉਸਨੇ ਤੀਸਰਾ ਚਾਂਸ ਲਿਆ ਤੇ ਮੇਰੀ ਭੈਣ ਦੇ ਘਰ ਤੀਜਾ ਬੱਚਾ ਕੁੜੀ ਹੋਈ। ਜਦੋਂ ਮੇਰੀ ਭੈਣ ਨੂੰ ਕੁੜੀ ਦਾ ਪਤਾ ਲੱਗਾ ਤਾਂ ਮੇਰੀ ਭੈਣ ਨੇ ਹੌਂਕਾ ਲੈ ਲਿਆ ਤੇ ਉਸ ਹੌਂਕੇ ਨਾਲ ਮੇਰੀ ਭੈਣ ਦੀ ਮੌਤ ਹੋ ਗਈ। ਮੇਰੀ ਭੈਣ ਦੀ ਮੌਤ ਤੋਂ ਬਾਅਦ ਜੀਜਾ ਜੀ ਬਹੁਤ ਟੈਨਸ਼ਨ ਵਿੱਚ ਰਹਿਣ ਲੱਗੇ ਤੇ ਹਮੇਸ਼ਾ ਰੋਂਦੇ ਰਹਿੰਦੇ। ਆਪਣੇ ਬੱਚਿਆਂ ਵੱਲ ਵੇਖ-ਵੇਖ ਤੇ ਜ਼ਿਆਦਾ ਟੈਨਸ਼ਨ ਲੈਣ ਨਾਲ ਉਹਨਾਂ ਨੂੰ ਕਈ ਬਿਮਾਰੀਆਂ ਹੋ ਗਈਆਂ। ਉਹ ਆਪਣੀਆਂ ਕੁੜੀਆਂ ਵੱਲ ਵੇਖ ਕੇ ਬਹੁਤ ਰੋਇਆ ਕਰਨ ਤੇ ਟੈਨਸ਼ਨ ਲਿਆ ਕਰਨ। ਫਿਰ ਮੇਰੀ ਭੈਣ ਦੇ ਸਹੁਰੇ ਨੇ ਮੇਰੀ ਭੂਆ ਨੂੰ, ਜਿਸ ਨੇ ਮੇਰੀ ਭੈਣ ਦਾ ਰਿਸ਼ਤਾ ਕਰਵਾਇਆ ਸੀ, ਉਸ ਨੂੰ ਕਿਹਾ ਕਿ ਇਹਨਾਂ ਬੱਚਿਆਂ ਦਾ ਕੋਈ ਮਸਲਾ ਹੱਲ ਕਰੀਏ। ਤਾਂ ਸਾਰਿਆਂ ਨੇ ਸੋਚ ਕੇ ਮੇਰਾ ਰਿਸ਼ਤਾ ਮੇਰੇ ਜੀਜੇ ਨਾਲ ਕਰਨ ਲਈ ਕਿਹਾ। ਮੈਂ ਉਸ ਵਕਤ ਸਤਾਰਾਂ ਸਾਲ ਦੀ ਸੀ। ਜਦੋਂ ਮੇਰੀ ਭੂਆ ਨੇ ਆ ਕੇ ਮੇਰੇ ਪਿਓ ਨੂੰ ਕਿਹਾ ਤਾਂ ਮੇਰੇ ਪਿਓ ਨੇ ਮੇਰਾ ਰਿਸ਼ਤਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਆਪਣੀ ਧੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਵਿੱਚ ਨਹੀਂ ਪਾਵਾਂਗਾ ਤੇ ਨਾ ਹੀ ਆਪਣੀ ਧੀ ਨੂੰ ਦੁਹਾਜੂ ਦੇ ਤੋਰਾਂਗਾ। ਇੰਨੀ ਸੋਹਣੀ ਤੇ ਸੁਨੱਖੀ ਸੁਚੱਜੀ ਮੇਰੀ ਧੀ ਹੈ, ਮੈਂ ਇੰਨੇ ਲਾਡਾਂ ਤੇ ਚਾਵਾਂ ਨਾਲ ਪਾਲਿਆ ਇਹਨੂੰ, ਮੈਂ ਇਸ ਨੂੰ ਕੰਮ ਤੱਕ ਨਹੀਂ ਲਾਇਆ ਤੇ ਮੈਂ ਇਹ ਸਭ ਕਿਵੇਂ ਕਰ ਸਕਦਾ? ਮੈਂ ਆਪਣੀ ਧੀ ਤਿੰਨ ਧੀਆਂ ਦੇ ਪਿਓ ਨੂੰ ਕਿਵੇਂ ਤੋਰ ਸਕਦਾ? ਤੇ ਨਾਲੇ ਮੁੰਡੇ ਦੀ ਉਮਰ ਵੀ ਮੇਰੀ ਧੀ ਨਾਲੋਂ ਕਿਤੇ ਜ਼ਿਆਦਾ ਹੈ। ਮੈਂ ਇੰਨਾ ਵੱਡਾ ਪਾਪ ਆਪਣੇ ਹੱਥੀਂ ਨਹੀਂ ਕਰ ਸਕਦਾ। ਜਦੋਂ ਮੇਰੇ ਪਿਓ ਨੇ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਮੇਰੇ ਭੂਆ ਫੁੱਫੜ ਨਾਰਾਜ਼ ਹੋ ਗਏ। ਫਿਰ ਮੇਰੀ ਭੂਆ ਨੇ ਮੇਰੀ ਮਾਂ 'ਤੇ ਪ੍ਰੈਸ਼ਰ ਪਾ ਕੇ ਮੇਰੀ ਮਾਂ ਨੂੰ ਮਨਾ ਲਿਆ। ਮੇਰੇ ਪਿਓ ਤੋਂ ਜ਼ਬਰਦਸਤੀ ਮੇਰਾ ਰਿਸ਼ਤਾ ਮੇਰੇ ਜੀਜੇ ਨਾਲ ਕਰਵਾ ਦਿੱਤਾ।
ਉਸ ਵਕਤ ਮੇਰੀ ਭੂਆ ਨੇ ਮੇਰੀ ਭੈਣ ਦੇ ਸਹੁਰੇ ਅੱਗੇ ਇਹ ਸ਼ਰਤ ਰੱਖੀ ਕਿ ਕੱਲ੍ਹ ਨੂੰ ਜੇ ਮੁੰਡੇ ਨੂੰ ਕੁਝ ਹੋ ਜਾਂਦਾ ਤਾਂ ਸਾਡੀ ਕੁੜੀ ਦੀ ਅਜੇ ਕੋਈ ਉਮਰ ਨਹੀਂ ਤੇ ਉਹ ਸਾਡੀ ਕੁੜੀ ਨੂੰ ਛੋਟੇ ਮੁੰਡੇ ਦੇ ਬਿਠਾ ਦੇਣਗੇ ਜਿਹੜਾ ਹਜੇ ਕੁਆਰਾ ਹੈ, ਕਿਉਂਕਿ ਮੇਰੇ ਜੀਜਾ ਜੀ ਉਸ ਵਕਤ ਬਹੁਤ ਬਿਮਾਰ ਰਹਿੰਦੇ ਸੀ ਤੇ ਕੁੜੀਆਂ ਦੇ ਵਿਆਹ ਵੀ ਸਾਂਝੇ ਘਰ ਵਿੱਚ ਕੀਤੇ ਜਾਣਗੇ। ਉਹਨਾਂ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ ਗਈਆਂ ਤੇ ਇਹ ਸਭ ਦੀ ਜ਼ਿੰਮੇਵਾਰੀ ਉਸਦੇ ਸਹੁਰੇ ਨੇ ਲੈ ਲਈ। ਫਿਰ ਮੇਰਾ ਗੁਰਦੁਆਰੇ ਵਿੱਚ ਜਾ ਕੇ ਚੁੰਨੀ ਚੜਾਵਾ ਕਰ ਦਿੱਤਾ। ਮੇਰੇ ਪਾਪਾ ਬਹੁਤ ਦੁਖੀ ਤੇ ਨਾਰਾਜ਼ ਸੀ। ਉਹ ਗੁਰਦੁਆਰੇ ਤਾਂ ਗਏ, ਪਰ ਉਹਨਾਂ ਨੇ ਕੋਈ ਰਸਮ ਆਪਣੇ ਹੱਥੀਂ ਨਹੀਂ ਕੀਤੀ ਤੇ ਗੁਰਦੁਆਰੇ ਦੇ ਇੱਕ ਕੋਨੇ ਵਿੱਚ ਬੈਠੇ ਰਹੇ। ਚਲੋ, ਮੇਰਾ ਵਿਆਹ ਕਰ ਦਿੱਤਾ ਗਿਆ। ਜਿਵੇਂ ਕੁੜੀਆਂ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ, ਮੈਨੂੰ ਕੋਈ ਚਾਅ ਨਹੀਂ ਸੀ। ਅੱਜ ਤੋਂ ਪੈਂਤੀ ਕੁ ਸਾਲ ਪਹਿਲਾਂ ਧੀਆਂ ਦੀ ਕੋਈ ਮਰਜ਼ੀ ਨਹੀਂ ਸੀ ਪੁੱਛਦਾ। ਮੇਰੇ ਵਿਆਹ ਤੋਂ ਡੇਢ ਸਾਲ ਬਾਅਦ ਮੇਰੇ ਸਹੁਰੇ ਦਾ ਐਕਸੀਡੈਂਟ ਹੋ ਗਿਆ। ਮੋਟਰਸਾਈਕਲ 'ਤੇ ਜਾ ਰਿਹਾ ਸੀ, ਅੱਗੋਂ ਓਵਰ ਸਪੀਡ ਗੱਡੀ ਆਉਣ ਕਰਕੇ ਮੋਟਰਸਾਈਕਲ ਵਿੱਚ ਵੱਜੀ ਤੇ ਉਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਉਹਨਾਂ ਦੀ ਮੌਤ ਨੇ ਮੇਰੀ ਜ਼ਿੰਦਗੀ ਦੇ ਜਿਵੇਂ ਸਾਰੇ ਰਸਤੇ ਹੀ ਬੰਦ ਕਰ ਦਿੱਤੇ। ਫਿਰ ਮੇਰੇ ਸਹੁਰੇ ਦੀ ਮੌਤ ਤੋਂ ਦੋ ਕੁ ਮਹੀਨੇ ਬਾਅਦ ਮੇਰੇ ਘਰ ਮੁੰਡਾ ਹੋਇਆ ਤੇ ਜਦੋਂ ਮੁੰਡਾ ਹੋਇਆ ਸਾਰਿਆਂ ਨੇ ਬਹੁਤ ਖੁਸ਼ੀ ਕੀਤੀ। ਤਿੰਨ ਕੁੜੀਆਂ ਦੇ ਉੱਪਰੋਂ ਮੁੰਡਾ ਹੋਇਆ ਤਾਂ ਸਾਰਿਆਂ ਨੂੰ ਬਹੁਤ ਚਾਅ ਚੜ੍ਹਿਆ, ਬਹੁਤ ਖੁਸ਼ੀ ਮਨਾਈ ਗਈ। ਉਸ ਦਾ ਨਾਂ ਗੁਰਬੀਰ ਰੱਖਿਆ। ਦੋ ਮਹੀਨੇ ਬਾਅਦ ਮੇਰੇ ਘਰ ਵਾਲੇ ਦੀਆਂ ਲੱਤਾਂ ਖੜ੍ਹ ਗਈਆਂ। ਉਹਨਾਂ ਦਾ ਬਹੁਤ ਇਲਾਜ ਕਰਵਾਇਆ ਪਰ ਪੂਰੀ ਤਰ੍ਹਾਂ ਠੀਕ ਨਾ ਹੋ ਸਕੇ। ਹੌਲੀ-ਹੌਲੀ ਉਹ ਮੰਜੇ 'ਤੇ ਪੈ ਗਏ। ਫਿਰ ਵਿਆਹ ਤੋਂ ਦੋ ਸਾਲ ਬਾਅਦ ਉਹਨਾਂ ਦੀ ਮੌਤ ਹੋ ਗਈ। ਉਸ ਵਕਤ ਮੇਰੀ ਉਮਰ ਵੀਹ ਸਾਲ ਦੀ ਸੀ। ਉਸ ਦਿਨ ਮੇਰੇ ਪਾਪਾ ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰ ਮੇਰੇ ਘਰ ਆਏ ਸੀ ਤੇ ਫਿਰ ਭੋਗ ਤੋਂ ਬਾਅਦ ਮੇਰੇ ਪਾਪਾ ਨੇ ਮੇਰੀ ਭੂਆ ਨੂੰ ਕਿਹਾ ਕਿ ਮੈਂ ਆਪਣੀ ਧੀ ਨੂੰ ਜਾਂ ਤਾਂ ਨਾਲ ਲੈ ਜਾਵਾਂਗਾ ਜਾਂ ਫਿਰ ਉਸਨੂੰ ਛੋਟੇ ਮੁੰਡੇ ਦੇ ਘਰ ਬਿਠਾਇਆ ਜਾਵੇ, ਕਿਉਂਕਿ ਮੇਰੀ ਧੀ ਹਜੇ ਨਿਆਣੀ ਹੈ, ਉਸਦੀ ਉਮਰ ਕੋਈ ਜ਼ਿਆਦਾ ਨਹੀਂ, ਉਹ ਸਾਰੀ ਉਮਰ ਇਸ ਤਰ੍ਹਾਂ ਨਹੀਂ ਕੱਟ ਸਕਦੀ। ਮੇਰੀ ਭੂਆ ਨੇ ਕਿਹਾ, ਕੋਈ ਗੱਲ ਨਹੀਂ ਵੀਰੇ, ਮੈਂ ਗੱਲ ਕਰਾਂਗੀ। ਮੇਰੀ ਭੂਆ ਭੋਗ ਤੋਂ ਕੁਝ ਦਿਨਾਂ ਬਾਅਦ ਸਾਡੇ ਘਰ ਆਈ। ਉਸਨੇ ਮੇਰੀ ਸੱਸ ਤੇ ਨਨਾਣਾਂ ਨੂੰ ਸ਼ਰਤਾਂ ਅਨੁਸਾਰ ਮੈਨੂੰ ਛੋਟੇ ਮੁੰਡੇ ਦੇ ਘਰ ਬਿਠਾਉਣ ਲਈ ਕਿਹਾ। ਉਹਨਾਂ ਨੇ ਮੇਰੀ ਭੂਆ ਨੂੰ ਲਾਰਾ ਲਾ ਦਿੱਤਾ ਕਿ ਕੋਈ ਨਾ, ਅਸੀਂ ਸਾਰੇ ਬੈਠ ਕੇ ਸਲਾਹ ਕਰਾਂਗੇ, ਪਰ ਉਹਨਾਂ ਦੇ ਮਨ ਵਿੱਚ ਦਾਜ ਦਾ ਲਾਲਚ ਸੀ। ਉਹਨਾਂ ਨੇ ਮੇਰੇ ਤੋਂ ਚੋਰੀ ਮੇਰੇ ਦਿਓਰ ਵਾਸਤੇ ਕੁੜੀ ਵੇਖ ਲਈ। ਜਦੋਂ ਮੈਨੂੰ ਇਹ ਸਭ ਪਤਾ ਲੱਗਾ ਤਾਂ ਮੈਂ ਆਪਣੀ ਭੂਆ ਨੂੰ ਚੋਰੀ ਫੋਨ ਕਰਕੇ ਦੱਸਿਆ। ਮੇਰੀ ਭੂਆ ਜਦੋਂ ਘਰ ਆਈ ਤਾਂ ਉਹਨਾਂ ਨੇ ਮੇਰੀ ਭੂਆ ਨੂੰ ਇਹ ਬਹਾਨਾ ਲਾ ਦਿੱਤਾ ਕਿ ਮੁੰਡਾ ਨਹੀਂ ਮੰਨਦਾ।
ਇਸ ਕਰਕੇ ਅਸੀਂ ਇਸ ਨੂੰ ਉਸਦੇ ਘਰ ਨਹੀਂ ਬਿਠਾ ਸਕਦੇ। ਤੇ ਮੇਰੀ ਭੂਆ ਨਾਰਾਜ਼ ਹੋ ਕੇ ਚਲੀ ਗਈ। ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਕਰ ਦਿੱਤਾ। ਫਿਰ ਹੌਲੀ-ਹੌਲੀ ਉਹਨਾਂ ਮੇਰੀਆਂ ਭਣੇਵੀਆਂ, ਯਾਨੀ ਕਿ ਮੇਰੀ ਭੈਣ ਦੀਆਂ ਕੁੜੀਆਂ ਨੂੰ ਆਪਣੇ ਨਾਲ ਰਲਾ ਲਿਆ। ਮੈਨੂੰ ਕੁੜੀਆਂ ਨੂੰ ਬੁਲਾਉਣ ਨਾ ਦਿੰਦੇ। ਬਸ ਫਿਰ ਕਦੇ ਮੈਂ ਆਪਣੇ ਪੇਕੇ ਤੇ ਕਦੇ ਆਪਣੇ ਸਹੁਰੇ, ਬਸ ਇੱਦਾਂ ਹੀ ਦਿਨ ਕੱਢਦੀ ਰਹੀ। ਜਦੋਂ ਵੀ ਮੈਂ ਚੰਗਾ ਸੂਟ ਜਾਂ ਚੰਗੀ ਜੁੱਤੀ ਪਾ ਲੈਣੀ ਤਾਂ ਮੈਨੂੰ ਬਦਚਲਣ ਦੱਸਣਾ। ਜੇ ਮੈਂ ਦਿਓਰ ਤੋਂ ਕੋਈ ਚੀਜ਼ ਮੰਗਵਾਉਣੀ ਤਾਂ ਮੈਨੂੰ ਮੇਰੀ ਦਰਾਣੀ ਨੇ ਮੇਰੇ ਦਿਓਰ ਨਾਲ ਹੀ ਗਲਤ ਸਮਝ ਲੈਣਾ। ਮੈਂ ਇਕੱਲੀ ਨੇ ਡਰਦੀ ਮਾਰੇ ਅੰਦਰ ਬੈਠੀ ਰਹਿਣਾ ਕਿ ਜੇ ਬਾਹਰ ਬੈਠ ਗਈ ਤਾਂ ਪਤਾ ਨਹੀਂ ਮੈਨੂੰ ਕੀ ਕਹਿਣਗੇ। ਬਸ ਇੱਦਾਂ ਹੀ ਟਾਈਮ ਲੰਘਦਾ ਗਿਆ। ਮੇਰਾ ਪੁੱਤ ਗੁਰਬੀਰ ਬਾਰਾਂ ਸਾਲਾਂ ਦਾ ਹੋ ਗਿਆ, ਪਰ ਫਿਰ ਵੀ ਮੇਰਾ ਕਿਸੇ ਨੇ ਖਹਿੜਾ ਨਹੀਂ ਛੱਡਿਆ। ਜਦੋਂ ਮੈਨੂੰ ਸਾਰਿਆਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ ਤਾਂ ਮੈਂ ਸਾਂਝੇ ਰਿਸ਼ਤੇਦਾਰ ਇਕੱਠੇ ਕੀਤੇ। ਰਿਸ਼ਤੇਦਾਰ ਮੈਨੂੰ ਅੱਡ ਕਰਾ ਗਏ। ਮੈਨੂੰ ਘਰ ਵਿੱਚ ਇੱਕ ਕਮਰਾ ਤੇ ਬਾਹਰੋਂ ਦੋ ਕਿੱਲੇ ਜ਼ਮੀਨ ਦੇ ਦੇ ਦਿੱਤੇ। ਘਰ ਖਰਚ ਵਧੀਆ ਚਲਾਉਣ ਲਈ ਮੈਂ ਮੱਝਾਂ ਲੈ ਲਈਆਂ। ਕੁਝ ਕੁ ਟਾਈਮ ਤਾਂ ਮੱਝਾਂ ਵਾਸਤੇ ਮੇਰਾ ਦਿਓਰ ਪੱਠੇ ਵੱਢ ਕੇ ਲਿਆ ਕੇ ਕੁਤਰ ਦਿੰਦਾ ਸੀ, ਕਿਉਂਕਿ ਮੈਨੂੰ ਪੱਠੇ ਨਾ ਤਾਂ ਵੱਢਣੇ ਆਉਂਦੇ ਸੀ ਤੇ ਨਾ ਹੀ ਕੁਤਰਨੇ, ਤੇ ਗੁਰਬੀਰ ਹਜੇ ਛੋਟਾ ਸੀ। ਪਰ ਮੇਰੀ ਦਰਾਣੀ ਨੇ ਉਸ ਨੂੰ ਇਹ ਸਭ ਕਰਨ ਤੋਂ ਰੋਕ ਦਿੱਤਾ। ਫਿਰ ਮੈਂ ਆਪ ਪੱਠੇ ਵੱਢ ਕੇ ਲਿਆਉਣੇ ਤੇ ਕੁਤਰਨੇ। ਹੌਲੀ-ਹੌਲੀ ਇਹ ਕੰਮ ਗੁਰਬੀਰ ਕਰਨ ਲੱਗ ਪਿਆ। ਇੱਕ ਦਿਨ ਗੁਰਬੀਰ ਪੱਠੇ ਕੁਤਰ ਰਿਹਾ ਸੀ, ਉਸ ਦਾ ਹੱਥ ਟੋਕੇ ਵਿੱਚ ਆ ਗਿਆ। ਮੈਂ ਕੋਲ ਖੜ੍ਹੀ ਸੀ, ਭੱਜ ਕੇ ਜਾ ਕੇ ਟੋਕਾ ਬੰਦ ਕੀਤਾ, ਪਰ ਉਦੋਂ ਤੱਕ ਉਸ ਦਾ ਹੱਥ ਕੱਟਿਆ ਗਿਆ। ਮੈਂ ਵੇਖਿਆ ਤਾਂ ਮੈਨੂੰ ਕੁਝ ਸਮਝ ਹੀ ਨਹੀਂ ਆਇਆ ਕਿ ਇਹ ਕੀ ਹੋ ਗਿਆ। ਮੇਰਾ ਤਾਂ ਜਿਵੇਂ ਪੂਰਾ ਸਰੀਰ ਹੀ ਸੁੰਨ ਹੋ ਗਿਆ। ਮੈਨੂੰ ਐਵੇਂ ਲੱਗਿਆ ਜਿਵੇਂ ਮੇਰੇ 'ਤੇ ਦੁੱਖਾਂ ਦਾ ਪਹਾੜ ਹੀ ਡਿੱਗ ਪਿਆ ਹੋਵੇ। ਮੈਂ ਬਹੁਤ ਰੋਈ ਤੇ ਰੱਬ ਨੂੰ ਬਹੁਤ ਤਾਨੇ ਦਿੱਤੇ, ਪਰ ਰੱਬ ਦੀ ਮਰਜ਼ੀ ਅੱਗੇ ਮੇਰਾ ਕੋਈ ਜ਼ੋਰ ਨਹੀਂ ਚੱਲਿਆ। ਫਿਰ ਇਸ ਗੱਲ ਦਾ ਮੇਰੇ ਪਾਪਾ ਨੂੰ ਪਤਾ ਲੱਗਾ। ਉਹ ਫਟਾਫਟ ਸਾਡੇ ਘਰ ਆਏ। ਉਸ ਦਿਨ ਮੇਰੇ ਪਾਪਾ ਦੂਜੀ ਵਾਰ ਮੇਰੇ ਘਰ ਆਏ ਸੀ ਤੇ ਜਦੋਂ ਮੇਰੇ ਪਾਪਾ ਘਰ ਆਏ ਤਾਂ ਉਹਨਾਂ ਦੇ ਗਲ ਲੱਗ ਕੇ ਮੈਂ ਬਹੁਤ ਰੋਈ। ਮੇਰੇ ਪਾਪਾ ਦੀਆਂ ਵੀ ਮੈਨੂੰ ਦੇਖ ਕੇ ਧਾਹਾਂ ਨਿਕਲ ਗਈਆਂ। ਮੇਰੇ ਪਾਪਾ ਨੇ ਮੈਨੂੰ ਆਪਣੇ ਨਾਲ ਜਾਣ ਲਈ ਕਿਹਾ, ਪਰ ਮੈਂ ਜਾਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਆਪਣੇ ਗੁਰਬੀਰ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਸੀ। ਜੇ ਮੈਂ ਪੇਕੇ ਚਲੀ ਜਾਂਦੀ ਤਾਂ ਉਹ ਸਾਰੀ ਜ਼ਮੀਨ ਆਪਣੇ ਨਾਂ ਕਰਵਾ ਲੈਂਦੇ, ਇਸ ਲਈ ਮੈਂ ਨਾ ਗਈ। ਮੇਰੇ ਪਾਪਾ ਰੋਂਦੇ ਰੋਂਦੇ ਹੀ ਮੇਰੇ ਘਰੋਂ ਚਲੇ ਗਏ। ਫਿਰ ਉਹਨਾਂ ਨੇ ਕੁੜੀਆਂ ਦੇ ਵਿਆਹ ਕਰਨ ਤੋਂ ਵੀ ਇਨਕਾਰ ਕਰ ਦਿੱਤਾ। ਮੈਂ ਹੌਲੀ-ਹੌਲੀ ਚੰਗੇ ਘਰ-ਬਾਰ ਦੇਖ ਕੇ ਆਪਣੀਆਂ ਕੁੜੀਆਂ ਵਿਆਹੀਆਂ ਤੇ ਆਪਣਾ ਵਧੀਆ ਘਰ ਬਣਾਇਆ। ਮੁੰਡੇ ਨੂੰ ਵਧੀਆ ਪੜ੍ਹਾ ਲਿਖਾ ਕੇ ਸਰਕਾਰੀ ਨੌਕਰੀ 'ਤੇ ਲਾਇਆ। ਅੱਜ ਕੁੜੀਆਂ ਵੀ ਮੇਰੇ ਕੋਲ ਆਉਂਦੀਆਂ ਨੇ ਤੇ ਆਪਣੇ ਭਰਾ ਨਾਲ ਬਹੁਤ ਪਿਆਰ ਕਰਦੀਆਂ ਨੇ। ਗੁਰਬੀਰ ਦੀ ਤਾਂ ਜਿਵੇਂ ਮੇਰੇ ਵਿੱਚ ਜਾਨ ਵਸਦੀ ਹੈ।
ਉਹ ਮੈਨੂੰ ਬਹੁਤ ਪਿਆਰ ਕਰਦਾ ਹੈ, ਮੇਰਾ ਬਹੁਤ ਸਤਿਕਾਰ ਕਰਦਾ ਹੈ, ਕਿਉਂਕਿ ਉਹ ਹਮੇਸ਼ਾ ਇਹੀ ਕਹਿੰਦਾ ਹੈ ਕਿ ਮੇਰੀ ਮਾਂ ਨੇ ਆਪਣੀ ਜਵਾਨੀ ਮੇਰੇ ਲਈ ਕੁਰਬਾਨ ਕਰ ਦਿੱਤੀ। ਜੇ ਉਹ ਚਾਹੁੰਦੀ ਤਾਂ ਉਹ ਮੈਨੂੰ ਛੱਡ ਕੇ ਵੀ ਜਾ ਸਕਦੀ ਸੀ ਤੇ ਆਪਣਾ ਵਿਆਹ ਕਰਾ ਲੈਂਦੀ, ਪਰ ਉਸਨੇ ਇਹ ਸਭ ਨਹੀਂ ਕੀਤਾ। ਉਹ ਹਮੇਸ਼ਾ ਸਵੇਰੇ ਉੱਠ ਕੇ ਮੇਰੇ ਪੈਰੀਂ ਹੱਥ ਲਾਉਂਦਾ ਹੈ ਤੇ ਰਾਤ ਨੂੰ ਇੱਕ ਵਾਰ ਜ਼ਰੂਰ ਮੈਨੂੰ ਘੁੱਟ ਕੇ ਜੱਫੀ ਪਾਉਂਦਾ ਹੈ। ਮੇਰੇ ਸਾਰੇ ਦਿਨ ਦੀ ਜਿਵੇਂ ਟੈਨਸ਼ਨ ਦੂਰ ਹੋ ਜਾਂਦੀ ਹੈ। ਪਰ ਮੇਰੇ ਪਾਪਾ ਨੇ ਮੇਰੀ ਭੂਆ ਨੂੰ ਅੱਜ ਤੱਕ ਨਹੀਂ ਬੁਲਾਇਆ, ਕਿਉਂਕਿ ਉਹਨਾਂ ਨੇ ਮੇਰੀ ਮਾੜੀ ਕਿਸਮਤ ਦਾ ਕਸੂਰਵਾਰ ਹਮੇਸ਼ਾ ਮੇਰੀ ਭੂਆ ਨੂੰ ਹੀ ਸਮਝਿਆ। ਪਰ ਸਮਝਦੇ ਵੀ ਕਿਵੇਂ ਨਾ, ਉਹਨਾਂ ਦੀ ਲਾਡਾਂ ਨਾਲ ਪਾਲੀ ਹੋਈ ਧੀ ਦੀ ਜ਼ਿੰਦਗੀ ਇੱਕ ਨਾਰਾਜ਼ਗੀ ਨੇ ਖਤਮ ਕਰਕੇ ਰੱਖ ਦਿੱਤੀ ਸੀ। ਕਦੇ ਵੀ ਆਪਣੀ ਧੀ ਦਾ ਰਿਸ਼ਤਾ ਕਿਸੇ ਦੇ ਮਗਰ ਲੱਗ ਕੇ ਨਾ ਕਰੋ, ਨਹੀਂ ਤਾਂ ਥੋੜ੍ਹੇ ਦਿਨਾਂ ਦੀ ਨਾਰਾਜ਼ਗੀ ਤੁਹਾਡੀ ਧੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੇਵੇਗੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।